ਤੇ ਸਾਬੀ ਜੇ ਤੁਹਾਨੂੰ ਇੰਨੀ ਠੰਡ ਲੱਗਣ ਡਈ ਸੀ ਤੇ ਤੁਸੀਂ ਉੱਥੋਂ ਕੋਟੀ ਕੋਟੀ ਪਾ ਆਉਂਦੇ ਸੀ ਕੋਈ ਆਉਣ ਲੱਗਿਆ।
ਯਾਰ, ਉੱਥੇ ਇੰਨੀ ਥੋੜੀ ਠੰਡ ਆ। ਉੱਥੋਂ ਤੇ ਬਸ ਮਸਾਂ ਪੂਰੀਆਂ ਬਾਹਾਂ ਦੀ ਪਾਈਏ ਤੇ ਸਰ ਜਾਂਦਾ ਵਾ ਸਾਰੀ ਦਿਹਾੜੀ।
ਤੇ ਜੈਕਟ ਜੀ ਪਾ ਕੇ ਤੁਸੀਂ ਆ ਗਏ ਜੇ।
ਯਾਰ, ਇਹ ਵੀ ਤੇ ਮੈਂ ਰਾਹ ਚ ਆਉਂਦਿਆਂ ਕੱਢ ਕੇ ਪਾਈ ਆ।
ਹਾਂ।
ਉੱਥੇ ਤੇ ਬਸ ਮੈਂ ਪੂਰੀਆਂ ਬਾਹਾਂ ਦੀ ਪਾ ਕੇ ਤੇ ਬੈਠਾ ਹੀ ਗੱਡੀ ਦੇ ਵਿੱਚ।
ਸ਼ਰਟ ਪਾ ਕੇ ਤੁਰ ਪਏ। ਹਾਂ।
ਸਵੇਰੇ ਜਦੋਂ ਨਹਾਈਏ ਉੱਥੇ ਮਾੜੀ ਮੋਟੀ ਠੰਡ ਲੱਗਦੀ ਉਦੋਂ। ਬਾਅਦ ਚ ਥੋੜੀ ਆ ਤੇ ਬਹੁਤ ਜ਼ਿਆਦੀ ਅੱਤ ਹੋਈ ਪਈ।
ਨਹੀਂ।
ਇੰਨਾ ਸ਼ੁਕਰ ਵੀ ਤੂੰ ਆਉਂਦਿਆਂ ਨੂੰ ਚਾਹ ਬਣਾਈ ਸੀ, ਮੈਂ ਤੇ ਸੀਤ ਚ ਐ ਠਰ ਗਿਆ ਪੂਰਾ।
ਤੇ ਮੈਨੂੰ ਪਤਾ ਸੀ ਵੀ ਤੁਸੀਂ ਚਾਹ ਦੇ ਨਾਲੇ ਉਦਾਂ ਵੀ ਸ਼ੌਕੀਨ ਤੇ ਨਾਲੇ ਠੰਡ ਵਾ, ਇੱਥੇ ਤਾਂ ਧੁੰਦ ਕਿਤੇ ਸਵੇਰੇ ਵੇਖਿਓ ਕਿੰਨੀ ਪੈਂਦੀ, ਬੰਦੇ ਨੂੰ ਬੰਦਾ ਨਹੀਂ ਲੱਭਦਾ। ਇੰਨੀ ਦੂਰ ਵੇਖੀਏ ਨਾ ਤੇ ਲੱਭਦਾ ਨਹੀਂ, ਵੇਖਿਓ ਧੁੰਦ ਸਵੇਰੇ ਕਿੰਨੀ ਪਊਗੀ।
ਹਾਂ।
ਬਹੁਤ ਧੁੰਦ ਪੈਂਦੀ, ਠੰਡ ਬੜੀ ਹੋ ਗਈ।
ਤੇ ਮੇਰੇ ਜਿਹੜੇ ਮੋਟੇ ਕੱਪੜੇ ਹੋਣੇ ਆ ਇੱਥੇ, ਸਵੈਟਰ ਸੂਟਰ ਵਗੈਰਾ, ਜੈਕਟਾਂ ਵਾ।
ਕੋਈ ਨਹੀਂ ਆ, ਰੱਖੇ ਅਲਮਾਰੀ ਵਿੱਚ, ਕੱਢ ਦਿੰਨੀ ਆ।
ਆਹੋ, ਕੱਢ ਕੇ ਦੇ ਯਾਰ, ਬਹੁਤ ਠੰਡ ਲੱਗਣ ਡਈ ਆ।
ਕੋਈ ਨਹੀਂ, ਚਾਹ ਪੀਤੀ ਆ ਨਾ, ਉੱਪਰ ਕੰਬਲ ਲਿਆ ਵਾ ਤੇ ਨਿੱਘ ਹੋ ਜਾਣਾ ਵਾ।
ਯਾਰ, ਰਜਾਈ ਫੜ ਲਿਆ ਨਹੀਂ ਤੇ।
ਹਾਏ, ਕੋਈ ਗੱਲ ਨਹੀਂ, ਆ ਜਾਂਦਾ ਵਾ ਨਿੱਘ, ਫਿਰ ਕੀ ਆ, ਤੁਸੀਂ ਬਹੁਤੇ ਠਰੂ ਠਰੂ ਕਰਨ ਡੇ ਜੇ। ਤੇ ਨਾਲੇ ਮੈਂ ਤੁਹਾਡੇ ਨਾਲ ਗੁੱਸੇ ਹੋਈ ਆ ਇੱਕ ਗੱਲ ਤੋਂ।
ਕਿਹੜੀ ਗੱਲੋਂ?
ਮੇਰੇ ਲਈ ਕੁਛ ਲੈ ਕੇ ਆਂਦਾ, ਬੰਦਾ ਚਾਅ ਨਾਲ ਹੀ ਲੈ ਜਾਂਦਾ ਵੀ ਚੱਲ ਕੋਈ ਗਿਫਟ, ਕੋਈ ਚੀਜ਼ ਲੈ ਜਾਂਦਾ ਤੇ ਅਗਲੀ ਖੁਸ਼ ਹੋ ਜੂਗੀ।
ਉਹ ਯਾਰ, ਜੇ ਮੈਂ ਮੰਨ ਲਾ ਉੱਥੋਂ ਕੋਈ ਕੱਪੜਾ ਵਗੈਰਾ ਵੀ ਕੁਛ ਲੈ ਆਉਣਾ, ਇੱਥੇ ਉਹ ਪੈਣਾ ਨਹੀਂ, ਹਨਾ? ਤੇ ਮੈਂ ਤੇ ਇੱਕਦਮ ਨਾਲੇ ਬੈਠਿਆਂ ਬੈਠਿਆਂ ਹੀ ਦਿਮਾਗ 'ਚ ਆਇਆ ਵੀ ਹੈਗੀਆਂ 4-5 ਦਿਨ ਛੁੱਟੀਆਂ, ਚੱਲ ਦਾ ਡੈਡੀ ਨੂੰ ਨਾ ਦੱਸੀਏ, ਮੈਂ ਸੁੱਖ ਨੂੰ ਫੋਨ ਕਰਦਾ ਵਾਂ ਤੇ ਹੋ ਆਉਂਦਾ ਵਾਂ ਪਿੰਡੋਂ, ਇਹ ਤੇ ਸਰਪ੍ਰਾਈਜ਼ ਹੀ ਸੀਗਾ।
ਤੇ ਜੇ ਇਹ ਸਰਪ੍ਰਾਈਜ਼ ਦਿੱਤਾ ਸੀ ਨਹੀਂ ਆਉਂਦਾ ਤੇ ਕੋਈ ਚੀਜ਼ ਵੀ ਲੈ ਆਉਂਦੇ ਤਾਂ ਉਹਦਾ ਵੀ ਮੈਨੂੰ ਸਰਪ੍ਰਾਈਜ਼ ਮਿਲ ਜਾਂਦਾ, ਨਾਲੇ ਮੈਂ ਖੁਸ਼ ਹੋ ਜਾਂਦੀ। ਤੁਹਾਨੂੰ ਨਾ ਬੰਦੇ ਨੂੰ ਖੁਸ਼ ਕਰਨਾ ਵੀ ਹੁੰਦਾ, ਬੰਦਾ ਚੂੜੀਆਂ ਹੀ ਲੈ ਆਉਂਦਾ।
ਤੂੰ ਮੇਰੇ ਨਾਲ ਚੱਲ ਬਾਜ਼ਾਰ ਦੇ ਵਿੱਚ, ਜੋ ਲੈਣਾ ਤੂੰ ਲੈ ਲਈਂ।
ਯਾਰ, ਉਹ ਥੋੜੀ ਨਾ ਖੁਸ਼ੀ ਮਿਲਦੀ, ਇਦਾਂ ਤੇ ਮੈਂ ਕਈ ਚੀਜ਼ਾਂ ਲੈਂਦੀ ਰਹਿੰਦੀ ਆ, ਜਿਹੜਾ ਤੁਸੀਂ ਚੀਜ਼ ਲੈ ਕੇ ਆਉਣੀ, ਬੰਦੇ ਨੂੰ ਕਿੰਨੀ ਖੁਸ਼ੀ ਮਿਲਣੀ ਸੀ।
ਉਹ ਕਈ ਵਾਰੀ ਤੇਰੀ ਮੇਰੀ ਚੁਆਇਸ ਨਹੀਂ ਰਲਦੀ, ਹਨਾ? ਤੈਨੂੰ ਜਿਹੜੀ ਮੈਂ ਚੀਜ਼ ਲਿਆਂਦੀ ਪਸੰਦ ਨਾ ਆਵੇ ਫੇਰ?
ਬੜੇ ਪਖੰਡ ਕਰਦੇ, ਨਹੀਂ ਨਾ ਪਸੰਦ ਆਉਣੀ, ਪਰ ਫਿਰ ਵੀ ਮੈਂ ਰੱਖ ਲੈਣੀ ਕਿ ਤੁਸੀਂ ਮੇਰੇ ਵਾਸਤੇ ਪਿਆਰ ਨਾਲ ਲਿਆਂਦੀ ਹੈ ਚੀਜ਼, ਭਾਵੇਂ ਚੂੜੀਆਂ, ਅੱਜ ਕੱਲ ਕਿੰਨਾ ਛਾਪਾਂ ਚੱਲੇ ਕਈ ਕੋ। ਨਾਲੇ ਮੈਂ ਕਦੋਂ ਦੀ ਤੁਹਾਡੇ ਕੋਲ ਬਿਸ਼ਵੇ ਮੰਗਣ ਡਈ ਆ ਕਿ ਮੈਨੂੰ ਬਿਸ਼ਵੇ ਲਿਆ ਕੇ ਦਿਓ, ਬੰਦਾ ਉਹੀ ਦੇ ਦਿੰਦਾ। ਪੈਸੇ ਖਰਚਣ ਨੂੰ ਤਾਂ ਤੁਹਾਡਾ ਵੀ ਨਹੀਂ ਜੀ ਕਰਦਾ ਉਦਾਂ।
ਓ ਯਾਰ, ਇਹ ਗੱਲ ਥੋੜੀ ਆ, ਤੂੰ ਜੋ ਲੈਣਾ ਲੈ ਲਾ, ਤੈਨੂੰ ਪੈਸੇ ਨਾਲ ਕੀ ਲੱਗੇ?
ਏਦਾਂ ਤਾਂ ਫਿਰ ਮੈਨੂੰ ਮੰਮੀ ਡੈਡੀ ਵੀ ਕਹਿ ਦਿੰਦੇ ਆ ਨਾ, ਪੈਸੇ ਲੈ ਆ ਤੇ ਚੀਜ਼ ਜੋ ਜੀ ਕਰਦਾ ਤੇਰੀ ਚੀਜ਼ ਲੈ ਆ।
ਮੈਂ ਕਿਹਾ ਸ਼ੁਕਰ ਹੀ ਹੋਇਆ ਮਨਜੀਤ ਆਇਆ ਵਾ, 2 ਮਹੀਨੇ ਹੋ ਗਏ ਸੀ। ਅੱਜ ਛੁੱਟੀ ਮਿਲਣੀ, ਭਲਕੇ ਮਿਲਣੀ, ਇਦਾਂ ਕਰਦਿਆਂ ਕਰਦਿਆਂ ਕਿੰਨਾ ਚਿਰ ਲੰਘ ਗਿਆ ਵਾ।
ਵਧੀਆ ਹੋ ਗਿਆ।
ਤੇ ਠੰਡ ਹੀ ਬੜੀ ਆ ਤੇ ਹੁਣ ਕਰਨਾ ਕੀ ਆ?
ਹਾਂ।
ਮਾਲਕ ਕਿਰਪਾ ਕਰੇ, ਚਲੋ ਰਾਜੀ ਬਾਜੀ ਰੱਖੇ।
ਏਦਾਂ ਏਦਾਂ ਹੀ ਆ।
ਤੇ ਹੁਣ ਮੈਂ ਆਖਣ ਡਈ ਆ ਵੀ ਜਿਹੜੀ ਕੋਈ ਸਲਾਹ ਬਾਤ ਕਰਨੀ ਆ, ਆਖਣ ਡੇ ਰੰਗ ਰੁੰਗ ਕਰਾਉਣਾ ਵਾ, ਤੇ ਹੁਣ ਮਨਜੀਤ ਨਾਲ ਸਲਾਹ ਕਰ ਲਓ।
ਮੈਂ ਆਖਣ ਡਿਆ ਵਾਂ ਵੀ ਜੇ ਉਹਨੂੰ ਹਾਂ ਗੱਲ ਕਹੀ ਕੀਤੀ ਤੇ ਉਹਨੇ ਕਹਿਣਾ ਖਰੇ ਮੈਨੂੰ ਪੈਸੇ ਸੁਣਾਈ ਕਰਨ ਡੇ ਵੀ ਮੈਨੂੰ ਪੈਸੇ ਦਓ ਤੇ ਕਰ ਲਈਏ। ਚੱਲ ਕੋਈ ਨਹੀਂ, ਸਹਿਜ ਮਤੇ ਨਾਲ ਇਹ ਆ ਵੀ ਬਹਿ ਕੇ ਉਹਨਾਂ ਗੱਲ ਕਰਦੇ ਆ ਵੀ ਵਾਲ ਪੁੱਟੀ ਕਰ ਕਿਤੇ ਉਹ ਦੂਜੀਆਂ ਪਲੇਟਾਂ ਲਵਾਉਣੀਆਂ ਕਿ ਜਾਂ ਰੰਗ ਕਰਾਉਣਾ।
ਪਲੇਟਾਂ ਕਿੱਥੇ ਲਾਉਣੀਆਂ?
ਤੇ ਉਹ ਲਾਉਂਦੇ ਹੁੰਦੇ ਨਾ ਕੰਧਾਂ ਨੂੰ ਅੱਧੀ ਅੱਧੀਆਂ ਥੋੜ੍ਹੀਆਂ ਲਾ ਦਿੰਦੇ ਆ ਲੋਕੀ, ਐਵੇਂ ਲਾਗੇ ਲਾਗੇ ਲਾ ਲੈਂਦੇ ਤੇ ਉੱਤੇ ਮੁੜ ਕੇ ਰੰਗ ਹੋਇਆ ਹੁੰਦਾ। ਵੀ ਸਾਰਾ ਰੰਗ ਹੀ ਕਰਨਾ ਵਾ ਕਿ ਜਾਂ ਅੱਧੀ ਅੱਧੀ ਪਲੇਟ
ਮੈਂ ਵੀ ਇਹੋ ਕਹਿਣ ਡਈ ਵੀ ਅਸੀਂ ਕਿਹੜੇ ਪੈਸੇ ਮੰਗਣ ਡਏ, ਪੈਸੇ ਮੰਗਣ ਦੀ ਤੇ ਮੈਂ ਵੀ ਨਹੀਂ ਗੱਲ ਕਰਦੀ। ਜਦੋਂ ਉਹਦੇ ਕੋਲ ਨਹੀਂ ਕਹਿੰਦਾ, ਪਰ ਸਲਾਹ ਦੀ ਗੱਲ ਕਰਦੀ ਵੀ ਸਲਾਹ ਲਓ।
ਮੈਂ ਕਿਹਾ ਤੇਰੇ ਮਨ 'ਚ ਕਹਿਣ ਨਾ ਲੱਗ ਪਏ।
ਤੇ ਇਹਨੇ ਆਪਣੇ ਨੇ ਰਘਬੀਰ ਨੇ ਤੇ ਕਹਿਣਾ ਜੋ ਕੋ ਠੀਕ ਹੀ ਠੀਕ ਆ ਪਾਪਾ, ਉਹਨਾਂ ਦੇ ਉਦਾਂ ਦਾ ਰੰਗ ਹੋਇਆ ਉਦਾਂ ਦਾ ਕਰਾ ਲਈਏ, ਫਲਾਣੇ ਦਾ ਉਦਾਂ ਦਾ ਹੋਇਆ ਉਦਾਂ ਦਾ ਕਰਾ ਲਈਏ। ਇਹ ਆ ਵੀ ਜਿਹੜੇ ਪੜ੍ਹੇ ਲਿਖੇ ਨਿਆਣੇ ਤੇ ਉਹਨਾਂ ਨੂੰ ਬਾਹਰ ਅੰਦਰ ਫਿਰੇ ਤੁਰੇ ਆ, ਸਾਰਾ ਪਤਾ ਹੁੰਦਾ ਵੀ ਕਿਹੜਾ ਰੰਗ ਕਿੱਥੇ ਚੰਗਾ ਲੱਗਣਾ।
ਚੱਲ ਕੋਈ ਨਹੀਂ, ਅੱਜ ਹੀ ਆਇਆ ਵਾ, ਉਹਨੂੰ ਨਹਾ ਧੋ ਲੈਣ ਦੇ, ਰੋਟੀ ਪਾਣੀ ਖਾਂਦੇ, ਅਜੇ ਰਹਿਣਾ ਹੀ ਆ ਹੁਣ 2 ਦਿਨ। 2 ਦਿਨ ਦੀ ਛੁੱਟੀ ਹੋਈ।
ਹੈਗਾ, 2 ਦਿਨ ਮੁੜ ਕੇ ਕਿਸੇ ਪਾਸੇ ਵਾਂਢੇ ਵੂੰਢੇ ਵੀ ਜਾਣਾ ਹੋਊ, ਕੀ ਪਤਾ ਹੁੰਦਾ। ਮੈਂ ਕਿਹਾ ਚੱਲ ਸਲਾਹ ਕਰ ਲਿਓ ਤੁਸੀਂ।
ਆਹ, ਬਲਜੀਤ ਵੀ ਚੰਗੀ ਗਈ, ਉਹ ਮੁੜ ਕੇ ਮੁੜੀ ਨਹੀਂ।
ਉਹਨੂੰ ਆਵਾਜ਼ਾਂ ਮਾਰਨ ਵੀ ਗਈ ਉਹ ਸੁੱਖ ਵੀ ਚਾਹ ਪੀ ਲਾ ਦੀਦੀ ਆਣ ਕੇ, ਤੇ ਮੇਰੇ ਥੋੜੇ ਜਿਹੇ ਰਹਿ ਗਏ, ਥੋੜੇ ਜਿਹੇ ਰਹਿ ਗਏ, ਕਦੋਂ ਦੀ ਗਈ, ਹਲੇ ਤੱਕ ਮੁੜੀ ਨਹੀਂ ਗਈ ਉਹ।
ਉਹ ਨਹਾਉਣ ਲੱਗ ਪਈ ਹੋਣੀ ਫਿਰ।
ਉਹੋ ਤੇ ਗੱਲ ਵਾ।
ਆਹ, ਇਹ ਤੇ ਗੱਲ ਹੈ।
ਤੇ ਮੈਂ ਨਹੀਂ, ਜੇ ਕਿਤੇ ਉਹ ਵੀ ਚਾਰ ਅੱਖਰ ਪੜ੍ਹੀ ਹੁੰਦੀ ਤੇ ਚੱਲ ਅੱਛਾ ਸਾਡਾ ਸੂਤਰ ਆਇਆ ਰਹਿਣਾ ਸੀਗਾ।
ਦਵਿੰਦਰ।
ਪੜ੍ਹੀ ਘੱਟ ਵਾ।
ਉਹ ਚੱਲ ਗੱਲ ਤੂੰ ਛੱਡ।
ਤਾਂ ਹੀ ਉਹ ਤੇ ਫਿਰ ਉਹਨੂੰ ਸਮਝ ਨਹੀਂ ਲੱਗਦੀ ਕਿਸੇ ਗੱਲ ਦੀ। ਆਵਾਜ਼ਾਂ ਮਾਰਦੇ ਰਹੋ ਤੇ ਡੰਗਰਾਂ ਵਾਂਗੂ ਲੱਗੀ ਰਹਿੰਦੀ ਆ ਫਿਰ।
ਏਦਾਂ ਨਹੀਂ ਆਖੀਦਾ ਹੁੰਦਾ। ਡੰਗਰਾਂ ਇਹ ਸਾਰਾ ਘਰ ਦਾ ਕੰਮ ਕਰਨ ਡਈ ਨਾ, ਜੇ ਉਹ ਵੀ ਪੜ੍ਹੀ ਲਿਖੀ ਆ ਜਾਂਦੀ ਤੇ ਏਦਾਂ ਸੁੱਖ ਵਾਂਗੂ ਰਹਿਣਾ ਸੀ, ਇੰਗਲਿਸ਼ ਬੋਲਦੀ, ਤੇ ਤੇਰੇ ਵਰਗੀ ਨੇ ਚੌਂਕੀ 'ਚ ਹੀ ਰਹਿਣਾ ਸੀ। ਤੇਰੇ ਵਰਗੀ ਦਾ ਸਿਰ ਸੁਰ ਜਿਹਾ ਜਿਹੜਾ ਵਗਿਆ ਨਾ, ਮਫਲਰ ਜਿਹਾ ਬੱਧਾ ਤੂੰ, ਇਹ ਨਹੀਂ ਤੇਰਾ ਵਗਣਾ, ਇਹ ਤੇਰੇ ਦੁੰਬੇ ਖਿੱਲਰੇ ਹੀ ਰਿਹਾ ਕਰਨੇ।
ਹਾਏ ਹਾਏ, ਤੁਸੀਂ ਮੈਨੂੰ ਸਗੋਂ ਬਦ ਅਸੀਸਾਂ ਦੇ।
ਬਦ ਅਸੀਸਾਂ ਨਹੀਂ, ਤੂੰ ਉਹਨੂੰ ਜੇ ਏਦਾਂ ਕਹਿਣ ਡਈ ਆ। ਚਲੋ ਕੋਈ ਨਹੀਂ, ਸ਼ੁਕਰ ਕਰ।
ਚੱਲ ਠੀਕ ਹੈ, ਤੁਹਾਨੂੰ ਉਹਦੀ ਗੱਲ ਦਾ ਦੁੱਖ ਲੱਗਾ ਵਾ। ਤੁਸੀਂ ਓਦਾਂ ਆਖੋ ਵੀ ਏਦਾਂ ਨਾ ਕਹਿ।
ਜਿੱਦਾਂ ਦਾ ਸਾਡਾ ਭੋਲਾ ਪੁੱਤ ਵਾ ਨਾ, ਏਦਾਂ ਦੀ ਸਾਨੂੰ ਭੋਲੀ ਨੂੰਹ ਮਿਲ ਗਈ।
ਆਹੋ, ਜੇ ਉਹਨਾਂ ਗੱਲਾਂ ਵੱਲ ਜਾਈਏ ਫੇਰ ਤੇ ਠੀਕ ਹੀ ਆ। ਚਲੋ, ਬਾਬੇ ਦੀ ਕਿਰਪਾ ਹੀ ਆ।
ਤੇ ਤੇਰੇ ਨਹੀਂ ਤੇ ਆਟੇ ਨਾਲ ਹੱਥ ਲਿਬੜੇ ਹੀ ਰਿਹਾ ਕਰਨੇ ਸੀ। ਤੇ ਇਹ ਵੀ ਵੇਖ ਕਿੰਨਾ ਕੰਮ ਕਰਦੀ, ਕਦੀ ਉਹਨੇ ਇਹ ਨਹੀਂ ਆਖਿਆ ਵੀ ਉਹ ਕੰਮ ਘੱਟ ਕਰਦੀ ਸੁੱਖ ਤੇ ਮੈਂ ਜ਼ਿਆਦਾ ਕਰਦੀ, ਆਖਿਆ ਕਦੀ ਨਾ? ਜਿੱਦਾਂ ਬਰਕਤਾਂ ਨਹੀਂ ਕਰਨ ਡਈ। ਤੇ ਫਿਰ ਰੋਟੀ ਪੱਕੀ ਪਕਾਈ ਮਿਲਣ ਡਈ ਆ, ਵਧੀਆ ਉਹ ਸਭ। ਬੜੇ ਮਜ਼ੇ ਨਾਲ ਰਹਿਣ ਡੇ, ਮਾਲਕ ਦੀ ਬੜੀ ਧੰਨਵਾਦ ਆ, ਸ਼ੁਕਰ ਆ।
ਉਹ ਤੇ ਮੈਂ ਓਦਾਂ ਗੱਲ ਕਰਦੀ ਆ ਵੀ ਜੇ ਚੱਲ ਚਾਰ ਅੱਖਰ ਵੱਧ ਪੜ੍ਹੀ ਹੁੰਦੀ ਤੇ ਆਪਣੇ ਨਿਆਣਿਆਂ ਨੂੰ ਭਲਕ ਨੂੰ ਪੜ੍ਹਾ ਲਿਆ ਕਰਨਾ ਸੀ। ਮਾਲਕ ਨੇ ਜੀ ਦੇਣੇ ਸੀ, ਬੱਚੇ ਦੇਣੇ ਸੀ, ਗਾੜੀ ਪੜ੍ਹਾਈ ਲਿਖਾਈ ਕਰਨ ਦੇ, ਕਿਸੇ ਦੇ ਹੱਥਾਂ ਵੱਲ ਨਹੀਂ ਵੇਖਣਾ। ਆਹ ਗੱਲ ਮੈਂ ਕਰਦੀ, ਮੈਂ ਤਾਂ ਕੰਮ ਵੱਲੋਂ ਤਾਂ ਕੀਤੇ ਕਿਹਾ ਨਹੀਂ ਵੀ ਕੰਮ ਕਰਦੀ।
ਕੋਈ ਹੁਣ ਘਰਾਂ 'ਚ ਕੌਣ ਪੜ੍ਹਾਉਂਦਾ ਵਾ? ਮਾਵਾਂ ਦਾ ਤਾਂ ਇੰਨਾ ਟਾਈਮ ਹੀ ਨਹੀਂ ਪੜ੍ਹਾਉਣ ਦਾ। ਇਹ ਵੀ ਸਕੂਲ ਵਧੀਆ ਖੁੱਲ੍ਹ ਗਏ ਵੇ, ਸਰਕਾਰੀ ਸਕੂਲ ਕਿੰਨੇ ਵਧੀਆ ਫੈਸਿਲਿਟੀਆਂ ਬਣ ਗਈਆਂ, ਵਧੀਆ ਵੇਖ ਬੱਸਾਂ ਵੀ ਲਾਤੀਆਂ ਸਰਕਾਰ ਨੇ ਸਰਕਾਰੀ ਹੁਣ। ਤੇ ਇਹ ਆ ਵੀ ਕੋਈ ਨਹੀਂ, ਨਿਆਣੇ ਆਪੇ ਪੜ੍ਹ ਜਾਣੇ, ਬਾਕੀ ਸੁੱਖ ਪੜ੍ਹੀ ਲਿਖੀ ਹੈਗੀ ਆ, ਉਹਨੇ ਨਿਆਣਿਆਂ ਨੂੰ ਪੜ੍ਹਾ ਲਿਆ ਕਰਨਾ।
ਮੈਂ ਨਹੀਂ ਹੁਣ ਸਰਕਾਰੀ ਚ ਪਾਉਣਾ ਬਾਬਾ, ਮੈਂ ਤੇ ਉਹ ਮੁੜ ਕੇ ਆਂਢ ਗੁਆਂਢ ਲੋਕਾਂ ਆਖਣਾ ਜੇ ਮੁੰਡਾ ਸਿੱਧ ਪੱਧਰਾ ਸੀ, ਨੂੰਹ ਓਦਾਂ ਦੀ ਆ ਗਈ ਤੇ ਨਿਆਣਾ ਵੀ ਉਸੇ ਸਕੂਲੇ ਚ ਹੀ ਪਾ ਲੈਣਾ ਪਰ ਸਰਕਾਰੀ ਚ ਹੀ।
ਯਾਰ, ਜਦੋਂ ਸਾਡਾ ਟਾਈਮ ਸੀ ਨਾ, ਉਹ ਸਕੂਲ ਨਹੀਂ ਗੇ ਰਹਿ ਗਏ। ਹੁਣ ਵੇਖਿਓ ਕਿਤੇ ਜਾ ਕੇ ਸਕੂਲਾਂ ਦੇ ਵਿੱਚ।
ਹੁਣ ਜ਼ਿਆਦਾ ਪੜ੍ਹਾਈ ਆ।
ਪੜ੍ਹਾਈ ਵੀ ਜ਼ਿਆਦੀ ਵਧੀਆ, ਟੀਚਰ ਵਧੀਆ ਗਾਈਡ ਕਰਨ ਡੇ। ਇਹ ਨਹੀਂ ਵੀ ਅੱਗੇ ਤੇ ਆਉਂਦੀਆਂ ਸੀ ਭੈਣ ਜੀਆਂ ਤੇ ਸਲਾਈਆਂ ਹੀ ਉਣੀ ਤੁਰੀਆਂ ਜਾਂਦੀਆਂ, ਨਿਆਣੇ ਉੱਧਰ ਕਦੀ ਖੇਡਦੇ, ਕੋਈ ਉੱਧਰ, ਜਿੱਥੇ ਮਰਜ਼ੀ। ਤੇ ਨਿਆਣੇ ਖੇਡ ਮੱਲ ਕੇ ਘਰ ਨੂੰ ਆ ਜਾਣਾ। ਸਾਡੇ ਵੇਲੇ ਤੇ ਆਹ ਹੁੰਦੇ ਸੀ। ਤੇ ਮਾਵਾਂ ਨੇ ਪੁੱਛਣਾ, "ਪੜ੍ਹ ਆਏ?" "ਹਾਂ, ਪੜ੍ਹ ਆਏ।" ਬਸ ਤਾਂ ਅਸੀਂ ਇੱਥੋਂ ਮਾਰਨਾ ਚਲਾ ਕੇ।
ਗੁਰਜੀਤ ਵੀ ਜਾਂਦੀ ਹੁੰਦੀ ਸੀ ਨਾ, ਗੁਰਜੀਤ ਪੜ੍ਹਾਉਣ ਜਾਂਦੀ ਹੁੰਦੀ ਸੀ, ਉਹਨੇ ਵੀ ਆਣ ਕੇ ਆਖਣਾ, "ਮੈਂ ਗਿੱਠ ਪੜਦਾ ਉਣ ਲਿਆਈ।" ਤੇ ਵਾਕਿਆ ਜਦੋਂ ਗਿੱਠ ਗਿੱਠ ਪੜਦੇ ਉਣ ਕੇ ਲਿਆਉਂਦੇ ਨੇ, ਪੜ੍ਹਾਉਣਾ ਕੀ?
ਉਦੋਂ ਪੜ੍ਹਾਉਣਾ ਕੀ? ਉਦੋਂ ਤਾਂ ਹੀ ਇੰਨੀ ਕੁ ਪੜ੍ਹਾਈ ਸੀ। ਹੁਣ ਸਰਕਾਰੀ ਸਕੂਲਾਂ 'ਚ ਵੇਖੋ ਪੜ੍ਹਾਈਆਂ।
ਪੜ੍ਹਾਈ ਹੈਗੀ ਆ।
ਹੁਣ ਇਹ ਵੀ ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਤੋਂ ਉੱਪਰ ਜਾਣ ਡੇ ਆ ਸਕੂਲ ਹੁਣ।
ਸਰਕਾਰੀ ਜਿਹੜੇ।
ਹਾਂ, ਟੀਚਰ ਵਧੀਆ ਤੇ ਵਧੀਆ ਹੀ ਫੈਸਿਲਿਟੀਆਂ ਉੱਥੇ।
ਆਹੋ, ਜਿੱਦਾਂ ਉਹ ਆਪਣਾ ਮਾਸਟਰ ਵਾ ਗੁਰਦਿਆਲ, ਉਹ ਵੀ ਸਰਕਾਰੀ ਸਕੂਲ 'ਚ ਪੜ੍ਹ ਕੇ ਤੇ ਸਰਕਾਰੀ ਸਕੂਲ 'ਚ ਹੀ ਮਾਸਟਰ ਲੱਗ ਗਿਆ।
ਉੱਥੇ ਵੇਲਾ ਪੜ੍ਹਿਆ ਨਾ।
ਉੱਥੇ ਮਾਸਟਰ ਲੱਗ ਗਿਆ।
ਉੱਥੇ ਮਾਸਟਰ ਲੱਗ ਗਿਆ।
ਆਹ ਤੇ ਕਿੰਨੀ ਵਧੀਆ ਫਿਰ ਪੜ੍ਹਾਈ ਆ।
ਬਸ ਕੋਈ ਨਹੀਂ, ਮਾਲਕ ਨੇ ਕਰ ਦੇਣੇ ਕਿਰਪਾ, ਕੋਈ ਨਹੀਂ।
ਚਲੋ ਕੋਈ ਨਹੀਂ, ਫਿਰ ਉੱਥੇ ਪਾ ਲਾਂਗੇ, ਮਾਲਕ ਕਿਰਪਾ ਕਰੇ, ਰੱਬ ਦਵੇ ਸਹੀ, ਕੋਈ ਨਹੀਂ, ਉਹਦੇ ਬਾਅਦ ਦੀਆਂ ਗੱਲਾਂ ਵਾ, ਸੋਚਾਂਗੇ, ਸਾਰਾ ਕੁਝ ਕਰਾਂਗੇ।
ਚੱਲ ਉਹਨੂੰ ਕਹਿਣਾ ਸੀ ਮਨਜੀਤ ਨੂੰ ਨਹਾ ਨੂਹ ਲੈਂਦਾ।
ਚੱਲ ਤੂੰ ਐਵੇਂ ਇੰਨੀ ਲਾਲ ਪੀਲੀ ਨਾ ਹੋ, ਹੁਣ ਹੀ ਆਏ ਤੇ ਤੂੰ ਹੁਣੇ ਹੀ ਲੜਨ ਲੱਗ ਪਈ ਮੇਰੇ ਨਾਲ।
ਮੈਂ ਲੜਨ ਥੋੜੇ ਨਹੀਂ, ਮੈਂ ਤਾਂ ਉਦਾਂ ਆਪਣਾ ਗੁੱਸਾ ਕੱਢਣ ਡਈ ਤੁਹਾਡੇ ਤੇ। ਜੇ ਮੈਂ ਗੁੱਸੇ ਹੋਣ ਡਈ ਤੇ ਤੁਸੀਂ ਬੰਦਾ ਮਨਾ ਵੀ ਲੈਂਦਾ ਨਾ ਪਿਆਰ ਨਾਲ।
ਗੁੱਸਾ ਕੱਢਣ ਨਹੀਂ ਤੇ ਲੜਨ ਡਈ, ਇੱਕ ਹੀ ਕੰਮ ਆ।
ਹਾਂ, ਇੱਕ ਹੀ ਗੱਲ, ਤੁਹਾਨੂੰ ਤਾਂ ਮਨਾਉਣਾ ਵੀ ਨਹੀਂ ਆਉਂਦਾ। ਜਾਓ, ਮੈਂ ਗੁੱਸੇ ਹੋਣ ਤੁਹਾਡੇ ਨਾਲ ਪੱਕਾ। ਬੰਦਾ ਮਨਾ ਹੀ ਲੈਂਦਾ ਵਾ।
ਯਾਰ ਦੱਸ, ਮੈਂ ਵੇ ਕਿੱਥੋਂ ਚੱਲ ਕੇ ਆਇਆ ਵਾਂ ਤੇ ਤੂੰ ਆਉਂਦਿਆਂ ਵੀ ਗੁੱਸੇ।
ਤੇ ਮੈਂ ਆਂਦਾ ਤੁਹਾਡੇ ਵਾਸਤੇ ਚਾਹ ਨਹੀਂ ਬਣਾਈ? ਕੀ ਗੱਲ, ਮੰਮੀ ਨੇ ਕਿੰਨੇ ਮਟਰ ਕੱਢੇ ਵੀ ਉਹਨੂੰ ਮਟਰ ਪਸੰਦ ਆ। ਮੈਂ ਨਮਕੀਨ ਚੌਲ ਬਣਾਉਣ ਲੱਗੀ ਨਾ ਮਟਰ ਪਾ ਕੇ, ਤੇ ਰਾਤ ਨੂੰ ਮਟਰ ਪਨੀਰ ਬਣਾਉਂਦੇ ਆ। ਹੋਰ ਦੱਸੋ ਬੰਦੇ ਦੀ ਖੁਸ਼ੀ ਕਾਹਦੀ
ਆ ਤੇ ਤੂੰ ਮੇਰੇ ਲਈ ਇੰਨਾ ਕਰਨ ਡਈ ਆ ਤੇ ਚੱਲ ਹਾਂ ਆਪਾਂ ਦੋਵੇਂ ਬਾਜ਼ਾਰ ਜਾਂਦੇ ਆ, ਉੱਥੋਂ ਜੋ ਤੂੰ ਲੈਣਾ ਵਾ ਲੈ ਲਈ।
ਏਦਾਂ।
ਵਿਛੂਏ ਲੈ ਲਈ, ਭਾਵੇਂ ਚਾਂਦੀ ਦੇ ਲੈਣੇ ਆ, ਭਾਵੇਂ ਤੂੰ ਸੋਨੇ ਦੀ ਰਿੰਗ ਲੈਣੀ ਆ, ਤੂੰ ਉਹ ਲੈ ਲਈ। ਨਹੀਂ
ਮੈਂ ਸੋਨੇ ਸੋਨੇ ਦੇ ਰਿੰਗ ਨਹੀਂ ਲੈਣੀ, ਮੈਂ ਬਿਛੂਏ ਲੈਣੇ ਆ। ਨਾਲੇ ਹੁਣ ਨਹੀਂ ਜਾਣਾ, ਹੁਣ ਨਹੀਂ ਠੰਡ ਚ ਆ, ਪਰ ਸਵੇਰੇ ਚੱਲਾਂਗੇ।
ਚੱਲ ਸਵੇਰੇ ਚੱਲ ਜਾਂਦੇ ਕੋਈ।
ਸਵੇਰੇ ਜਾਵਾਂਗੇ ਤੇ ਫਿਰ ਸਵੇਰੇ ਲੈ ਜਾ, ਨਾਲੇ ਮੈਨੂੰ ਇੱਕ ਸੂਟ ਵੀ ਲੈ ਦਿਓ।
ਲੈ ਲਈ, ਇੱਕ ਦੇ ਵੀ ਦੋ ਲੈ ਲਈ।
ਹਾਂ, ਨਾਲੇ ਮੇਰੀ ਸਰਦੀਆਂ ਵਾ, ਕੈਪ ਅੱਜ ਕੱਲ ਕਿੰਨੀਆਂ ਚੱਲਦੀਆਂ ਬਾਜ਼ਾਰ 'ਚ ਫੈਂਸੀ।
ਤੂੰ ਜੋ ਲੈਣਾ ਨਾ ਉਹ ਲੈ ਲਈ। ਕੋਈ ਗੱਲ ਨਹੀਂ।
ਚਲੋ ਠੀਕ ਆ, ਜੋ ਫਿਰ ਮੈਂ ਮੰਗੂ ਉੱਥੇ, ਫਿਰ ਉੱਥੇ ਜੇਬ ਢਿੱਲੀ ਕਰਨੀ ਪੈਣੀ ਆ।
ਕੋਈ ਨਹੀਂ।
ਠੀਕ ਆ ਨਾ, ਫੇਰ ਹੀ ਸਰਨਾ।
ਮੈਨੂੰ ਪਤਾ ਹੀ ਆ ਵੀ ਤੂੰ ਨਾਲ ਗਈ ਤੇ ਜੇਬ ਢਿੱਲੀ ਹੋਣੀ ਹੋਣੀ ਆ।
ਹੋਣੀ ਹੈ ਤੇ ਉਹ ਫਿਰ ਮੈਂ ਕਰਾ ਕੇ ਛੱਡਣੀ ਜੇਬ ਢਿੱਲੀ।
ਠੰਡ ਦਾ ਵੀ ਕੋਈ ਕਰ ਲਾ, ਠੰਡ ਬਹੁਤ ਲੱਗਣ ਡਈ ਆ।
ਹਾਂ ਤੇ ਫਿਰ ਹੋ ਜਾਓ ਠਾਹ ਨੂੰ, ਨਿੱਘ ਤੇ ਆ ਜਾਂਦਾ ਵਾ। ਕੀ ਕਰੀ ਜਾਂਦੇ ਐਵੇਂ, ਬਹੁਤ ਤੁਹਾਨੂੰ ਠੰਡ ਲੱਗਣ ਡਈ।
ਮੈਂ ਕਿਹਾ ਲੰਮੇ ਕੀ ਪੈਣਾ ਵਾ, ਕੱਪੜੇ ਖਰਾਬ ਹੋਣੇ ਐਵੇਂ, ਉਹ ਜੱਤ ਜੀ ਆ ਜਾਂਦੀ ਆ ਫੇਰ।
ਆਹੋ, ਤੁਹਾਨੂੰ ਪਤਾ ਮੇਰੇ ਵੱਲ ਹੁਣੇ ਕੋਈ ਨਾ ਕੋਈ ਆ ਜਾਣਾ ਮਿਲਣ ਤੇ ਮੈਂ ਟੌਰ ਚ ਰਵਾਂ ਵੀ ਇਹ ਪਤਾ ਲੱਗੇ ਉਹਨਾਂ ਨੂੰ ਵੀ ਬੰਦਾ ਜੌਬ ਕਰਦਾ ਵਾ।
ਆਹੋ। ਆਹੋ ਤੇ ਹੋਰ।
ਇਹੀ ਗੱਲ ਆ, ਹੋਰ ਕਿਹੜੀ ਹੈ?
ਇੱਥੇ ਹੁਣੇ ਕੋਈ ਆ ਗਿਆ ਤੇ ਫਿਰ ਚੰਗੇ ਲੱਗਦੇ, ਮੈਂ ਵਾਲ ਜੇ ਖਿਲਾਰ ਕੇ ਬਾਹਰ ਨਿਕਲੂੰਗਾ। ਮੈਂ ਕਿਹਾ ਚੱਲ ਪੱਗ ਲਾ।
ਨਹੀਂ ਨਹੀਂ, ਪੱਗ ਬੰਨ ਕੇ ਰੱਖੋ, ਮੈਨੂੰ ਪਤਾ ਪੱਗ ਬੰਨਣ ਤੋਂ ਬਗੈਰ ਤੇ ਤੁਸੀਂ ਉਦਾਂ ਵੀ ਨਹੀਂ ਰਹਿੰਦੇ।
ਤੈਨੂੰ ਤਾਂ ਸੁੱਖ ਵੀ ਆਵਾਜ਼ ਮਾਰਨ ਗਈ ਵੀ ਚਾਹ ਪੀ ਲਾ ਆਣ ਕੇ, ਤੇ ਤੂੰ ਮੁੜੀ ਨਹੀਂ ਛੇਤੀ।
ਮੰਮੀ, ਗੋਹਾ ਗੋਹਾ ਸੁੱਟ ਕੇ ਤੇ ਹੱਥਾਂ 'ਚ ਮੁਸ਼ਕ ਬੜੀ ਆਉਣ ਡਈ ਸੀ ਤੇ ਫਟਾਫਟ ਹੱਥ ਧੋਤੇ, ਸਾਬਣ ਨਾਲ ਬੜੀ ਵਾਰੀ ਧੋਤੇ, ਪਰ ਉਹ ਹਟੀ ਨਹੀਂ ਬੋ।
ਨਹੀਂ, ਕੱਪੜੇ ਧੋਤਿਆਂ ਹੋ ਗਈ ਹੋਣੀ ਆ।
ਉਹ ਤਾਂ ਸਾਡਾ ਤੇ ਇਰਾਦਾ ਹੈ ਵੀ ਚੱਲ ਸਾਬੀ ਨੂੰ ਮਿਲ ਲੈਂਦੀ ਤੇ ਫਿਰ ਚੱਲ ਨਹਾਉਣ ਲੱਗ ਪੈਂਦੀ।
ਤੇ ਕੱਪੜਿਆਂ 'ਚ ਡੈਡੀ ਇੰਨੀ ਮੁਸ਼ਕ ਆਉਣ ਡਈ ਗੋਹੇ ਦੀ, ਤੁਹਾਨੂੰ ਪਤਾ ਫਿਰ ਲਾਗੇ ਖਲੋਤਾ ਕਿੱਥੋਂ ਜਾਂਦਾ ਵਾ।
ਚੱਲ ਅੱਛਾ, ਆਹੋ ਇਹ ਤੇ ਗੱਲ ਹੈ ਹੀ ਆ।
ਤੇ ਨਾਲੇ ਉਹਨਾਂ ਨੇ ਪੂਛਾਂ ਪਾਛਾਂ ਮਾਰੀਆਂ ਸੀ ਤੇ ਕੱਪੜੇ ਬਦਲਣੇ ਪੈਣੇ ਸੀ ਫਿਰ।
ਪਿਆ ਪਿਆ ਕੋਟੀ ਤੇ ਬਦਲੀ ਨੀ ਫਿਰ ਤੂੰ?
ਚੱਲ ਚੰਗਾ ਹੋ ਗਿਆ।
ਮੰਮੀ, ਕੋਟੀਆਂ ਰੋਜ਼ ਰੋਜ਼ ਥੋੜੀ ਧੋਤੀਆਂ ਜਾਂਦੀਆਂ ਵਾ, ਤੁਹਾਨੂੰ ਪਤਾ ਹੀ ਆ ਫਿਰ।
ਤੇ ਕੋਟੀ 'ਚ ਮੁਸ਼ਕ ਨਹੀਂ ਪਤਾ ਹੁੰਦੀ ਫਿਰ?
ਕੋਟੀ ਚ ਨਹੀਂ ਆਉਂਦੀ, ਇੱਥੇ ਮੈਂ ਮਾਸਾ ਕੁ ਉਹ ਲਾ ਲੈਣਾ ਵਾ।
ਕੀ?
ਆਹ ਜਿਹੜਾ ਹੁੰਦਾ ਵਾ।
ਕੀ? ਕੀ?
ਕੀ ਹੁੰਦਾ ਦੱਸ ਹੁਣ।
ਉਹ ਜਿਹੜਾ ਸੈਂਟ ਜਿਹਾ ਹੁੰਦਾ ਵਾ।
ਸੈਂਟ ਹੋਣਾ।
ਉਹ ਉਹ ਲਾ ਲੈਂਦੇ ਆ ਨਾ ਸਾਰੇ ਜਣੇ, ਫਿਰ ਮੈਂ ਵੀ ਮਾਸਾ ਲਾ ਲੈਂਦੀ।
ਚੱਲ ਕੋਈ ਨਹੀਂ, ਲਾ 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 ਮੈਂ
ਉਹ ਤੇ ਨਹਾ ਨੂਹ ਕੇ ਫਰੈਸ਼ ਹੋ ਕੇ ਲਾਉਂਦੇ ਪਾਉਂਦੇ ਹੋਣਗੇ।
ਤੇ ਮੰਮੀ, ਮੈਂ ਵੀ ਤੇ ਨਹਾਤਾ ਹੀ ਆ।
ਤੇ ਫਰੈਸ਼ ਹੀ ਹੋਈ ਆ।
ਤੂੰ ਤੇ ਨਹਾਤਾ ਤੇ ਕੋਟੀ ਗੋਹੇ ਵਾਲੀ ਤੇ ਤੂੰ ਵਿੱਚੇ ਮੁਸ਼ਕ ਤੇ।
ਉਹ ਨਹੀਂ ਕੋਈ ਗੱਲ, ਕੋਈ
ਵਿੱਚੇ ਮੁਸ਼ਕ ਤੇ ਵਿੱਚੇ ਸਮੈਲ।
ਉਹ ਆਪੇ ਰਲ ਮਿਲ ਜਾਊ। ਫਿਰ ਮੈਂ ਕੂਚਾ ਕਾਚੀ ਲਾਉਣ ਡੈ ਪਈ ਹੱਥਾਂ ਨੂੰ ਕਰਨਾ ਵੇਲੋ ਹੋ ਗਏ।
ਨਹੀਂ, ਹੁਣ ਸਾਫ਼ ਹੋ ਗਏ, ਹੁਣ ਤੇ ਲਹੂ ਕੱਢਣ ਵਾਲੇ ਬਣਾ ਲਏ ਹੱਥ ਕਿੱਦਾਂ ਲਾਲ ਕਰ ਲਏ ਆ।
ਆਹ ਇਹਨਾਂ ਦੇ ਵਿੱਚ ਅੰਤਰਾ ਗੋਹਾ ਫਸ ਗਿਆ ਸੀ।
ਚੱਲ ਅੱਛਾ, ਕੋਈ ਨਹੀਂ, ਗੋਹੇ ਵਾਲੀ ਲਾ ਲਾਂਗੇ ਹੁਣ।
ਤੇ ਜਾ ਪੁੱਤ ਅੰਦਰ ਹੀ ਉਹ।
ਹੁਣ ਉਹਨਾਂ ਪੀ ਲਈ ਚਾਹ ਪਾਣੀ?
ਚਾਹ ਪਾਣੀ ਪੀ ਲਈ, ਠੰਡ ਬੜੀ ਪੁੱਤ, ਤੂੰ ਕਿਤੇ ਐ ਕੰਬਣ ਡਿਆ ਜਦੋਂ ਅਸੀਂ ਆਇਆ ਤੇ ਮੈਂ ਕਿਹਾ ਕੰਬਲ ਕੁੰਬਲ ਲੈ ਕੇ ਬਹੁਤ ਜਰਾ ਕੇ ਤੇ ਫੇਰ ਚਲੋ ਧੁੱਪੇ ਬਹਿ ਜਿਓ ਬਾਅਦ ਚ।
ਚਾਹ ਪੀ ਲਈ ਆ।
ਚਲੋ ਠੀਕ ਆ, ਮੈਂ ਨਹੀਂ ਕੋਈ ਨਹੀਂ, ਹੁਣ ਮੈਂ ਕਹਿੰਦੀ ਮੈਨੂੰ ਘੜੀ ਲੱਗ ਗਈ ਤੇ ਨਹਾਉਂਦਿਆਂ ਧੋਂਦਿਆਂ ਹੋ ਗਈ।
ਤੇ ਜਾ ਮਿਲ ਲਾ ਨਾਲੇ ਉਹਨਾਂ ਨੂੰ। ਚੱਲ ਕੋਈ ਨੀ।
ਆਹੋ ਚੱਲ ਕੋਈ ਨਹੀਂ, ਫੇਰ ਕੀ ਆ, ਹੁਣ ਕੋਈ ਨਹੀਂ, ਘਰੇ ਹੀ ਰਹਿਣਾ ਵਾ ਕਿ।
ਹਾਏ ਹਾਏ, ਇਹਦੀ ਕਿਹੜੀ ਚੰਗੀ ਆ, ਗੋਰੇ ਗੋਰੇ ਵੀ ਮੁਸ਼ਕ ਮਾਰਨੇ ਵਾ।
ਮੇਰਾ ਇਰਾਦਾ ਵਾ ਵੀ ਬੂਟਾਂ ਦਾ ਵੀ ਜੋੜਾ ਲੈ ਹੀ ਆਵਾਂ ਇੱਕ ਅੱਧਾ।
ਆ ਗਿਆ ਸਾਬੀ?
ਭਾਬੀ ਆ ਗਈ। ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ ਵਧੀਆ, ਠੀਕ ਠਾਕ, ਤੂੰ ਸੁਣਾ?
ਹਾਂ ਠੀਕ ਜੀ, ਬਹਿ ਜਾਓ।
ਫਰੈਗਨੈਂਸ ਬਹੁਤ ਵਧੀਆ ਆਉਂਦੀ ਪਈ ਆ।
ਕੀ ਆਉਂਦੀ ਆ?
ਭਾਬੀ ਇੱਥੇ ਤੇ
ਫਰੈਗਨੈਂਸ ਸੈਂਟ ਪਾ ਕੇ ਆਏ ਜੇ ਤੁਸੀਂ?
ਹਾਂ, ਮੈਂ ਤੇ ਸੈਂਟ ਪਾਇਆ ਵਾ।
ਤਾਂ ਹੀ ਮੈਂ ਕਿਹਾ ਇੰਨੀ ਵਧੀਆ ਫਰੈਗਨੈਂਸ ਆਉਂਦੀ ਪਈ ਹੈ ਨਾ ਸਾਬੀ। ਬਹਿ ਜਾਓ ਦੀਦੀ।
ਅੱਛਾ, ਸੈਂਟ ਨੂੰ ਫਰੈਗਨੈਂਸ ਵੀ ਕਹਿ ਲਈਦਾ ਵਾ?
ਠੰਡ ਹੀ ਬੜੀ ਭਾਬੀ ਇੱਥੇ ਤੇ।
ਅੱਛਾ ਠੀਕ ਆ, ਤੇ ਚੱਲ ਅੱਜ ਤੋਂ ਮੈਂ ਸੈਂਟ ਨੂੰ ਫਰੈਗਨੈਂਸ ਹੀ ਕਹੂੰਗੀ।
ਨਹੀਂ, ਖੁਸ਼ਬੂ ਨੂੰ ਕਹੀਦਾ ਫਰੈਗਨੈਂਸ, ਜਿੱਦਾਂ ਹੁਣ ਤੁਹਾਡੇ ਲੱਗ ਸਮੈਲ ਨਹੀਂ, ਸਮੈਲ ਨੂੰ ਅਸਲ ਵਿੱਚ ਬਦਬੂ ਕਹਿੰਦੇ ਆ ਤੇ ਖੁਸ਼ਬੂ ਦੀ ਇੰਗਲਿਸ਼ ਆ ਇਹ।
ਅੱਛਾ ਠੀਕ ਆ।
ਪੜਿਓ ਲਿਖਿਓ ਨਾ, ਮੱਥਾ ਮਾਰ, ਕੋਈ ਗੱਲ ਨਹੀਂ, ਭਾਬੀ ਨੂੰ ਜੋ ਕਹਿੰਦੀ ਕਹਿੰਦੇ ਰਹਿਣ ਦੇ।
ਤੇ ਮੈਂ ਉਹਨਾਂ ਨੂੰ ਦੱਸਣੀ ਨਹੀਂ। ਬਹਿ ਜਾਓ ਦੀਦੀ, ਤੁਸੀਂ ਬੈਠ ਜਾਓ।
ਤੇ ਤੈਨੂੰ ਕਾਹਦੀ ਠੰਡ ਲੱਗਣ ਡਈ ਆ?
ਬਹਿ ਜਾਓ ਭਾਬੀ। ਉਹ ਠੰਡ ਇੱਥੇ ਹੈ ਹੀ ਬੜੀ ਆ ਤੇ ਉੱਥੇ ਤੇ ਠੰਡ ਹੀ ਨਹੀਂ ਆ।
ਹਾਏ ਹਾਏ, ਤੂੰ ਉੱਥੇ ਗਰਮੀ, ਉੱਥੇ ਜ਼ਿਆਦਾ ਗਰਮੀ ਪੈਂਦੀ ਆ?
ਠੀਕ ਠਾਕ ਆ, ਜਿੱਦਾਂ ਠੰਡ ਮਾੜੀ ਮੋਟੀ ਲੱਗਦੀ, ਇੰਨੀ ਥੋੜੀ।
ਤੇ ਸੁੱਖ ਆਪਾਂ ਵੀ ਉੱਥੇ ਚਲ ਜੀਏ, ਸਾਨੂੰ ਵੀ ਨਾ ਕੋਟੀਆਂ ਪਾਉਣੀਆਂ ਪੈਣਗੀਆਂ।
ਲੈ ਤੇ ਦੀਦੀ, ਉੱਥੇ ਜਾ ਕੇ ਆਪਾਂ ਦੱਸ ਕੀ ਕਰਨਾ ਹੀ ਆ? ਉੱਥੇ ਤੁਹਾਨੂੰ ਮੁੜ ਕੇ ਉੱਥੇ ਜਾ ਕੇ ਗੋਹਾ ਨਹੀਂ ਲੱਭਣਾ, ਫਿਰ ਤੁਸੀਂ ਕਹਿਣਾ ਮੈਂ ਗੋਹਾ ਸੁੱਟਣਾ ਵਾ।
ਤੇ ਆਹੇ ਤੇ ਗੋਹਾ ਵੀ ਸਾਰੀ ਦੁਨੀਆ ਹੀ ਸੁੱਟਦੀ ਆ, ਮੈਂ ਸੁੱਟ ਲਿਆ ਤੇ ਫਿਰ ਕੀ ਹੋ ਗਿਆ?
ਉਹ ਦੀਦੀ, ਆਪਣੇ ਪੰਜਾਬ ਵਿੱਚ ਹੀ ਆ ਮੱਝਾਂ, ਉਹ ਬਾਹਰ ਬਹੁਤ ਘੱਟ ਹੁੰਦੇ, ਬਾਹਰ ਨਹੀਂ ਹੁੰਦੀਆਂ ਮੱਝਾਂ ਕਿਤੇ ਹੋਰ।
ਆਹੋ, ਰਾਜਸਥਾਨ ਤੇ ਰੱਖਦੇ ਹੀ ਨਹੀਂ ਆ, ਵਾਧੂ ਆ ਉੱਥੇ ਵੀ।
ਹੂੰ।
ਹੈਗੀਆਂ ਵਾ ਉੱਥੇ ਵੀ?
ਆਹੋ, ਰੱਖੀਆਂ ਹੀ ਆ ਲੋਕਾਂ ਨੇ।
ਮੈਂ ਆਹੋ, ਤੁਸੀਂ ਦੀਦੀ ਨੂੰ ਕਹਿ ਦਿਓ ਵੀ ਜਾਣਾ ਸੌਖਾ ਵਾ।
ਹਾਏ, ਮੈਂ ਸੱਚੀ ਮੰਨ ਗਈ, ਕਹਿੰਦਾ ਰਾਜਸਥਾਨ ਤੇ ਰੱਖਦੇ ਨਹੀਂ। ਮੈਂ ਕਿਹਾ ਸੱਚੀ ਨਹੀਂ ਰੱਖਦੇ, ਮਖੌਲ ਕਰਨ ਡਏ ਸੀ ਸਾਨੂੰ ਭੈਣੇ।
ਨਹੀਂ ਨਹੀਂ, ਰੱਖਦੇ ਆ ਵਾਧੂ ਲੋਕਾਂ ਨੇ ਉੱਥੇ ਰੱਖੀਆਂ।
ਅੱਛਾ ਅੱਛਾ, ਠੀਕ ਆ।
ਹਾਂ, ਬਹਿ ਜਾਓ ਦੀਦੀ ਤੁਸੀਂ। ਚਾਹ ਬਣੀ ਸੀ, ਚਾਹ ਪੀ ਲਈ ਤੁਸੀਂ?
ਪਿੰਡਾਂ ਪੁੰਡਾਂ 'ਚ ਹੀ ਰੱਖੀਆਂ ਵਾ, ਇਦਾਂ ਸ਼ਹਿਰਾਂ ਸ਼ੁਰਾਂ 'ਚ ਥੋੜੀ, ਪਿੰਡਾਂ 'ਚ ਤੇ ਵਾਧੂ ਲੋਕਾਂ ਨੇ।
ਅੱਛਾ, ਨਹੀਂ ਹੁਣ ਮੈਂ ਨਾ ਨਹਾ ਕੇ ਆਈ, ਓਦਾਂ ਮੈਂ ਬਣਾ ਪੀ ਲੈਣੀ ਚਾਹ, ਤੇ ਤੁਸੀਂ ਚਾਹ ਚੂਹ ਵੀ ਝੱਟ ਹੀ ਪੀ ਲਈ, ਮੈਨੂੰ ਤਾਂ ਤੁਸੀਂ ਡੀਕਿਆ ਨਹੀਂ ਤੇ ਮੈਨੂੰ
ਹਾਂ।
ਤੁਸੀਂ ਮੈਂ ਵੇਖਿਆ ਵੀ ਤੁਸੀਂ ਬਾਥਰੂਮ 'ਚ ਵੜ ਗਏ
ਟਾਈਮ
ਮੈਂ ਤੇ ਵੇਖਣ ਡਿਆ ਸੀਗਾ ਵੀ ਭਾਬੀ ਨਹੀਂ ਆਈ, ਭਾਬੀ ਨਹੀਂ ਆਈ, ਇਹ ਕਹਿੰਦੇ ਭਾਬੀ ਨਹਾਉਣ ਡਈ ਆ।
ਨਹਾਉਣ।
ਮੈਨੂੰ ਘੜੀ ਉੱਥੇ ਲੱਗ ਗਈ ਆ, ਉਹ ਹੱਥ ਹੁੱਥ ਧੋਂਦਿਆਂ ਘੜੀ ਲੱਗ ਗਈ। ਤੈਨੂੰ ਪਤਾ ਹੀ ਆ ਫਿਰ ਜਦੋਂ ਗੋਹਾ ਕੂੜਾ ਸੁੱਟੇ ਪੈਰ ਵੀ ਕੂਚਣੇ ਪੈਂਦੇ, ਹੱਥ ਵੀ ਕੂਚਣੇ ਪੈਂਦੇ ਹਨਾ।
ਆਹੋ, ਨਹੀਂ ਕਿੰਨਾ ਟਾਈਮ ਲੱਗ ਜਾਂਦਾ ਦੀਦੀ ਨੂੰ।
ਆਹ ਮੈਂ ਕੋਈ ਨੀ ਇਹਦੇ ਵਾਸਤੇ ਬਣਾਉਣੀ ਦਾਲ ਸਬਜ਼ੀ ਕੋਈ। ਬਣਾਇਆ ਕੁਛ ਕਿ ਨਹੀਂ ਤੂੰ?
ਨਹੀਂ ਦੀਦੀ, ਹਜੇ ਤਾਂ ਮਟਰ ਹੀ ਕੱਢ ਕੇ ਰੱਖੇ ਸੀ, ਕਹਿੰਦੇ ਮਟਰਾਂ ਵਾਲੇ ਚੌਲ ਤੁਹਾਨੂੰ ਪਤਾ ਹੀ ਆ ਖਾਂਦੇ ਆ, ਪਸੰਦ ਆ ਉਹਨਾਂ ਨੂੰ।
ਚੱਲ ਮੈਂ ਫਟਾਫਟ ਮਟਰਾਂ ਵਾਲੇ ਚੌਲ ਬਣਾਉਣੀ, ਇਹਦੇ ਵਾਸਤੇ ਪਸੰਦ ਵਾ, ਨਾਲ ਦਹੀਂ ਦੁਹੀਂ ਲਿਆਉਣੀ ਹੈ, ਨਾਲ ਮੱਖਣੀ।
ਤੁਸੀਂ ਬਣਾ ਲਓ ਤੇ ਚਲੋ ਫਿਰ ਤੁਸੀਂ ਬਣਾ ਲਓ।
ਤੇ ਫਿਰ ਕੀ ਮੈਂ ਬਣਾਉਂਦੀ, ਮੈਂ ਵੀ ਭਾਬੀ ਆ ਦੱਸ, ਮੈਨੂੰ ਵੀ ਤਾਂ ਚਾਅ ਓਨਾ ਹੀ ਚੜਿਆ ਵਾ ਵੀ ਜਿੰਨਾ ਤੈਨੂੰ
ਹਾਂ, ਨਹੀਂ ਉਹ
ਸੁੱਖ ਤੂੰ ਵੀ ਜਾ ਨਾਲ ਬਣਵਾ ਲਾ।
ਚੜਿਆ।
ਤੇ ਦੀਦੀ ਆਖਣ ਡੇ ਮੈਂ ਬਣਾ ਲੈਣੀ ਆ, ਚੱਲ।
ਚੱਲ ਕੋਈ ਗੱਲ ਨਹੀਂ, ਸੁੱਖ ਨੂੰ ਬਹਿ ਲੈਣ ਦੇ, ਮੈਂ ਆਪੇ ਕਰ ਲੈਣੀ ਆ।
ਚੱਲ ਬਣਾ ਲਿਓ ਦੀਦੀ ਫਿਰ।
ਨਾਲ ਥੋੜੀ ਜਿਹੀ ਮੱਖਣੀ ਕੱਢ ਲੂੰਗੀ, ਹਨਾ?
ਹਾਂਜੀ, ਕਰ ਲਿਓ।
ਆ ਕੋਟੀ ਹੁਣ ਲਿਆਂਦੀ ਆ?
ਹਾਂ, ਮੈਂ ਕੋਟੀ ਹੁਣ ਲਿਆਂਦੀ, ਕਿਉਂ, ਸੋਹਣੀ ਲੱਗਣ ਡਈ ਆ?
ਹਾਂ, ਬੜੀ ਸੋਹਣੀ ਆ ਕੋਟੀ।
ਕਲਰ ਸੋਹਣਾ ਹੈ ਨਾ?
ਆਹੋ, ਕਲਰ ਵੀ ਸੋਹਣਾ, ਓਦਾਂ ਪਾਈ ਵੀ ਸੋਹਣੀ ਲੱਗੀ ਆ।
ਤੁਹਾਨੂੰ ਪਤਾ Thank you. ਮੇਰੀ ਤੁਹਾਨੂੰ ਪਤਾ ਹੀ ਹੈ ਚੋਇਸ ਵੈਸੇ ਵੀ ਵਧੀਆ ਆ, ਤੇ ਇਹ ਕਲਰ ਤੇ ਵੈਸੇ ਹੀ ਬੜਾ ਸੋਹਣਾ ਲੱਗਾ ਸੀ, ਤੇ ਨਾਲੇ ਮੈਂ ਸੂਟ ਨਾਲ ਥੋੜੀ ਮੈਚਿੰਗ ਕਰਕੇ ਪਾਈ ਆ, ਤੇ ਥੋੜਾ ਹੋ ਜਾਂਦਾ ਹੈ ਵਧੀਆ, ਹਨਾ? ਹਾਂ। ਨਾਲੇ ਤੁਸੀਂ ਮੈਨੂੰ ਕਾਹਤੋਂ ਕਹਿਣ ਡਏ ਸੀ ਵੀ ਜਾ ਕੇ ਬਣਾ ਲਾ?
ਉਹ ਮੈਂ ਕਿਹਾ ਚੱਲ ਭਾਬੀ ਵਿਚਾਰੀ ਕੱਲੀ ਲੱਗੀ ਰਹੂਗੀ।
ਹਾਏ, ਫਿਰ ਕੀ ਜੇ ਕੰਮ ਕਰ ਲੂਗੀ, ਉਹ ਵੈਸੇ ਵੀ ਖੁਸ਼ ਰਹਿੰਦੀ ਹੈ ਕੰਮ ਵਿੱਚ, ਤੇ ਮੇਰਾ ਤਾਂ ਵੈਸੇ ਵੀ ਨਹੀਂ ਕੰਮ ਵਿੱਚ ਮਨ ਲੱਗਦਾ।
ਤੈਨੂੰ ਜ਼ਿਆਦਾ ਪਤਾ ਭਾਬੀ ਬਾਰੇ।
ਉਹ ਲੱਗੀ ਰਹਿਣ ਦੋ ਹਾਂ ਕੰਮ ਵਿੱਚ, ਕਰ ਲੈਣ ਦੋ ਐਸ਼ ਮੈਨੂੰ ਜੇ ਮੈਂ ਕਰਨ ਡਈ ਆ। ਮੰਮੀ ਵੀ ਸਗੋਂ ਨਾ ਮੇਰੇ ਦੁਆਲੇ ਦੁਆਲੇ ਰਹਿੰਦੀ ਆ ਵੀ ਤੂੰ ਵਧੀਆ ਲੱਗਦੀ, ਬਹਿ ਬਣੀ ਫੱਬੀ ਸੋਹਣੀ ਲੱਗਦੀ ਆ। ਤੇ ਜੇ ਉਹ ਕੰਮ ਕਰਦੀ ਰਸੋਈ 'ਚ ਵੜੀ ਤੇ ਵੜਨ ਲੈਣ ਦੋ ਹਾਂ, ਇੱਕ ਬੰਦਾ ਹੈਗਾ ਤੇ ਸਹੀ ਆ ਰਸੋਈ 'ਚ ਵੜਨ ਵਾਲਾ।
ਚੱਲ ਕਰ ਲੈਂਦੇ, ਕੋਈ ਨਹੀਂ।
ਨਾ ਤੁਸੀਂ ਵੀ ਨਹੀਂ ਸਮਝਦੇ, ਤੁਹਾਨੂੰ ਵੀ ਨਾ ਮੈਨੂੰ ਸਮਝਾਉਣੀਆਂ ਪੈਂਦੀਆਂ ਗੱਲਾਂ, ਫਿਰ ਤੁਹਾਡੇ ਦਿਮਾਗ 'ਚ ਪੈਂਦੀਆਂ ਵਾ। ਕੀ ਹੂੰ?
ਬੜੀਆਂ ਕਿ ਵੇਖ, ਮੈਨੂੰ ਅੱਗੇ ਤੇ ਤੂੰ ਸਾਰੀਆਂ ਤੂੰ ਹੀ ਸਮਝਾਉਣੀ ਆ।
ਹਾਂ, ਤੇ ਕੀ ਕਹਿੰਦੇ ਹੁੰਦੇ ਆ, ਕਮਾਂਡ ਤੁਹਾਡੀ ਮੈਂ ਹੀ ਆ, ਤੁਹਾਨੂੰ ਕਮਾਂਡਾਂ ਮੈਂ ਹੀ ਦਿੰਦੀ ਆ, ਫੇਰ ਹੀ ਤੁਸੀਂ ਚੱਲਦੇ ਜੇ। ਜਿੱਦਾਂ ਮੈਂ ਕਮਾਂਡ ਦਿੰਦੀ ਨਹੀਂ, ਉਦਾਂ ਹੀ ਚੱਲਿਆ ਕਰੋ।
ਅੱਜ ਮੈਂ ਇਹੋ ਜਿਹੇ ਚੌਲ ਬਣਾਉਣੇ ਆ, ਸਾਬੀ ਉਂਗਲਾਂ ਹੀ ਚੱਟਦਾ ਰਹਿ ਜੂਗਾ। ਆਖਣਾ ਚੌਲ ਬਣਾਏ ਕਿਤੇ ਭਾਬੀ ਨੇ, ਸਾਰੇ ਸ਼ਹਿਰ 'ਚ ਨਹੀਂ ਖਾਧੇ ਹੋਣੇ ਉਹਨੇ। ਹਾਏ, ਉਹ ਕੀ ਕਹਿਣ ਡਈ, ਫੈਗ ਫੈਗ, ਛੱਡ ਖਹਿੜਾ, ਸੈਂਟ ਹੀ ਹੁੰਦਾ ਵਾ।
ਤੂੰ ਕੀ ਪੈਗ ਪੈਗ ਕਰੀ ਜਾਂਦੀ ਆ?
ਪੈਗ ਪਤਾ ਨਹੀਂ ਆ, ਮੈਂ ਜਦੋਂ ਸੈਂਟ ਲਾ ਕੇ ਗਈ ਨਾ ਅੰਦਰ।
ਆਹੋ।
ਤੇ ਉਹ ਸੁੱਖ ਪਤਾ ਨਹੀਂ ਕੀ ਫੈਗ ਫੈਗ।
ਓਏ, ਉਹ ਪੜ੍ਹੇ ਲਿਖਿਆਂ ਦੀ ਗੱਲਾਂ, ਤੇਰੇ ਨਾ ਖਾਨੇ ਗੱਲ ਪੈਣੀ ਆ, ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਹਾਏ ਹਾਏ, ਅਸੀਂ ਵੀ ਮਾੜਾ ਮੋਟਾ ਸਿੱਖ ਲਾਂਗੇ, ਜਦੋਂ ਕਿਤੇ ਵਿਆਹ ਸ਼ਾਦੀ ਜਾਵਾਂਗੇ, ਜਦੋਂ ਕਿਤੇ ਬੱਸੇ ਬੁੱਸੇ ਬਵਾਂਗੇ ਤੇ ਮਾੜੀ ਮੋਟੀ ਤੇ ਗੱਲ ਕਰ ਹੀ ਸਕਦੇ ਆ ਨਾ।
ਉਹ ਤੂੰ ਜਿੱਦਾਂ ਦੀ ਹੈਗੀ ਨਾ ਸਿੱਧ ਪੱਧਰੀ, ਉਦਾਂ ਦੀ ਚੰਗੀ ਲੱਗਦੀ ਆ।
ਨਹੀਂ, ਤੁਹਾਨੂੰ ਮਾੜਾ ਮੋਟਾ ਤੇ ਪਤਾ ਹੋਣਾ ਵਾ, ਫੈਗ ਫੈਗ ਕਹਿੰਦੀ।
ਮੈਨੂੰ ਨਹੀਂ ਪਤਾ ਫੈਗ ਫੁੱਗ ਕੀ ਹੁੰਦਾ ਵਾ। ਮੈਨੂੰ ਤਾਂ ਪੈਗ ਦਾ ਪਤਾ, ਜਿਹੜੇ ਸ਼ਰਾਬ ਪੀਂਦੇ ਹੀ ਲੋਕੀ ਪਾਣੀ ਪਾ ਪਾ ਕੇ।
ਆਹੋ, ਉਹ ਬੜਾ ਪਤਾ ਵਾ। ਉਹ ਪੀਂਦੇ ਆ ਤੁਸੀਂ? ਜਦੋਂ ਤੁਹਾਨੂੰ ਪਤਾ ਪੀਂਦੇ ਨਹੀਂ ਤੇ ਤੁਹਾਨੂੰ ਕਿੱਥੋਂ
ਤੇ ਪਰ ਉਹ ਜਿਹੜੇ ਕੰਮ ਦਾ, ਉਹ ਬੰਦੇ ਦੇ ਮੇਰੇ ਨਾਲ ਪੀਂਦੇ ਹੀ ਆ ਨਾ ਸਾਰੇ, ਉਹ ਆਂਹਦੇ ਆ, ਪੈਗ ਬਣਾ, ਪੈਗ ਬਣਾ। ਮੈਨੂੰ ਉਹਦਾ ਪਤਾ ਹੀ ਕਿ ਸ਼ਰਾਬ ਪਾ ਕੇ ਵਿੱਚ ਸੋਡਾ ਜਿਹਾ ਪਾ ਦੇ, ਬਰਫ਼ ਪਾ ਦੇ ਮਾਸਾ ਕੁ, ਚੱਲ ਪੈਗ ਬਣ ਗਿਆ।
ਨਹੀਂ, ਜਦੋਂ ਮੈਂ ਸੈਂਟ ਪੈਗ ਨੂੰ ਨਹੀਂ ਉਹ ਕਹਿੰਦੀ।
ਹਾਂ।
ਜਦੋਂ ਮੈਂ ਸੈਂਟ ਪਾ ਕੇ ਗਈ ਨਾ, ਉਦੋਂ ਕੁਛ ਕਹਿਣ ਡਈ, ਫੈਗ ਫੈਗ ਕੁਛ ਕਹਿਣ ਡਈ ਆ, ਮੈਨੂੰ ਤੇ ਸਮਝ ਨਹੀਂ ਲੱਗਦੀ। ਉਹ ਇਦਾਂ ਬੜੀ ਸੋਹਣਾ ਗਾੜੀ ਲੰਮਾ ਜਿਹਾ ਨਾਂ ਸੀ ਤੇ ਪਤਾ ਨਹੀਂ ਕੀ ਸੀ।
ਉਹ ਖੁਸ਼ਬੂ ਆਂਹਦੀ ਹੋਣੀ ਆ।
ਖੁਸ਼ਬੂ ਨੂੰ ਆ, ਉਦਾਂ ਉਹਨੇ ਮੈਨੂੰ ਦੱਸਿਆ ਵੀ ਦੀਦੀ, ਇਹ ਖੁਸ਼ਬੂ ਨੂੰ ਆਖੀਦਾ ਵਾ।
ਆ ਤੇ ਬਸ ਫਿਰ ਠੀਕ ਹੈ, ਜੋ ਵੀ ਹੋਊਗਾ, ਖੁਸ਼ਬੂ ਹੀ ਆ, ਖੁਸ਼ਬੂ ਸਮਝ ਲੱਗ ਗਈ ਨਾ। ਬਸ ਓਨਾ ਹੀ ਬੜਾ ਵਾ।
ਤੁਸੀਂ ਨਾ ਮੈਨੂੰ ਕਿਤੇ ਅੰਗਰੇਜ਼ੀ ਬੋਲਣ ਲੈਣ ਦਿਓ।
ਉਹ ਪੰਜਾਬੀ ਤੇ ਸਿੱਖ ਲੈ ਚੱਜ ਨਾਲ, ਪੂਰੀ ਅੰਗਰੇਜ਼ੀ ਨੂੰ ਮੂੰਹ ਮਾਰਦੀ ਆ। ਕੀ ਲੱਗੀ ਬਣਾਉਣ?
ਆਉਂਦੀ ਤੇ ਹੈਗੀ ਮੈਨੂੰ ਪੰਜਾਬੀ, ਆਲੂ ਮਟਰਾਂ ਵਾਲੇ ਚੌਲ।
ਆਲੂ ਮਟਰਾਂ ਵਾਲੇ ਚੌਲ ਬਣਾਉਣੇ ਆ?
ਆਹੋ।
ਚੱਲ ਬਣਾ ਲਾ ਫਿਰ ਤੇ।
ਸਾਬੀ ਆਇਆ ਹੁਣ, ਆਲੂ ਮਟਰਾਂ ਵਾਲੇ ਚੌਲ ਬਣਾ।
ਅੰਦਰ ਹੀ ਦੋਵੇਂ ਜੀ?
ਅੰਦਰ ਹੀ, ਅੰਦਰ ਹੀ।
ਜਾਵਾਂ ਕਿ ਰਹਿਣ?
ਚੱਲ ਜਾਓਗੇ?
ਉਹ ਰਹਿਣ ਦੇ, ਉਹਨਾਂ ਦੋਵਾਂ ਜੀਆਂ ਨੂੰ ਕਰ ਲੈਣ ਦੇ ਗੱਲਬਾਤ, ਮੈਂ ਬਾਹਰ ਧੁੱਪੇ ਬਹਿੰਦਾ ਡੈਡੀ ਨਾਲ ਲੱਗ ਕੇ।
ਕੋਈ ਗੱਲ ਨਹੀਂ, ਚੱਲ ਜਾਓ।
ਚੱਲ ਜਾ ਫਿਰ। ਚੱਲ ਮੈਂ ਕਰਦਾ ਗੱਲ ਜਾ ਕੇ।
ਹਾਂ, ਕਰ ਲਓ।
ਸਾਬੀ, ਜੇ ਮੈਂ ਤੁਹਾਨੂੰ ਕਹਿ ਹੀ ਦਿੱਤਾ ਕਿ ਆਪਾਂ ਬਾਜ਼ਾਰੇ ਸਵੇਰੇ ਜਾਵਾਂਗੇ ਹਨਾ, ਹੁਣ ਨਹੀਂ ਜਾਣਾ, ਤੇ ਤੁਹਾਨੂੰ ਠੰਡ ਲੱਗਣ ਡਈ ਆ, ਤੇ ਕਮ ਸੇ ਕਮ ਤੁਸੀਂ ਚੇਂਜ ਤੇ ਕਰ ਲਓ ਫਿਰ।
ਯਾਰ, ਚੇਂਜ ਏਦਾਂ ਹੋ ਜਾਣੇ ਆ? ਲਿਆ ਕੱਪੜੇ ਦੇ ਮੈਨੂੰ, ਮੈਂ ਕੱਪੜੇ ਚੇਂਜ ਕਰਾਂ ਯਾਰ।
ਅੱਛਾ, ਤੁਸੀਂ ਲਿਆਂਦੇ ਹੋਣੇ ਬੈਗ ਚ, ਉੱਥੋਂ ਲਿਆਵਾਂ ਕੱਢ ਕੇ ਬੈਗ ਚੋਂ ਹੀ?
ਬੈਗ ਦੇ ਵਿੱਚ ਕੀ ਆ? ਉਹ ਚ ਕੇਲੇ ਹੀ ਓ ਤੇ ਸੇਬ ਹੀ ਓ ਤੇ ਇੱਕ ਮੇਰਾ ਸੂਟ ਹੀ, ਉਹ ਕਿਹੜਾ ਇੱਥੇ ਪੈਣਾ ਵਾ? ਉਹ ਗਰਮ ਕੱਪੜੇ ਕੱਢ ਕੇ ਦੇ ਮੈਨੂੰ ਬਾਰੀ ਚੋਂ ਜਿੱਥੇ ਰੱਖੇ ਆ।
ਤੇ ਨਹੀਂ, ਕੇਲੇ ਸੇਬ ਹੁਣ ਦੱਸਣ ਡੇ ਜੇ ਤੁਸੀਂ, ਤੇ ਜੇ ਮੈਂ ਵੀ ਨਾ ਪੁੱਛਾਂ ਤੇ ਤੁਹਾਡਾ ਵੀ ਚੇਤਾ ਉਦੋਂ ਦਾ, ਤੁਸੀਂ ਵੀ ਨਾ ਦੱਸਿਓ ਤੇ ਬੈਗ 'ਚ ਹੀ ਸੜ ਜਾਣ ਕੇਲੇ ਸੇਬ।
ਉਹ ਨਹੀਂ, ਚੱਲ ਉਹ ਤੇ ਮੈਨੂੰ ਚੇਤਾ ਸੀ, ਮੈਂ ਦੱਸ ਦੇਣੇ ਸੀ, ਕੱਢ ਲਈਂ ਉਹਦੇ ਚੋਂ। ਹਾਂਜੀ। ਤੇ ਮੈਨੂੰ ਕੱਪੜੇ ਲਿਆ ਕੇ ਦੇ, ਪਾਵਾਂ ਮੈਂ।
ਚਲੋ ਮੈਂ ਲਿਆ ਦਿੰਦੀ ਆ ਕੱਪੜੇ।
ਠੰਡ ਆ।
ਤੇ ਫਿਰ ਸਵੇਰੇ ਬਾਜ਼ਾਰ ਚੱਲ ਜਾਂਗੇ ਆਪਾਂ, ਜਾਣਾ ਜੇ, ਚੇਤਾ ਰੱਖਿਓ।
ਮੈਂ ਤੇ ਤੈਨੂੰ ਖੁਦ ਕਿਹਾ ਵੀ ਚੱਲ ਬਾਜ਼ਾਰ ਚੱਲੀਏ।
ਠੀਕ ਆ, ਤੇ ਜਿਹੜੀ ਚੀਜ਼ ਮੈਨੂੰ ਪਸੰਦ ਹੁੰਦੀ ਉਹ ਤੇ ਤੁਸੀਂ ਲੈ ਕੇ ਹੀ ਨਹੀਂ ਆਉਣੀ ਹੁੰਦੀ। ਹੁਣ ਪੁੱਛਿਓ ਫਿਰ ਕੀ ਪਸੰਦ ਤੈਨੂੰ?
ਯਾਰ ਲੈ ਲਈਂ ਤੂੰ ਜੋ ਲੈਣਾ ਵਾ ਕੱਲ ਨੂੰ।
ਖਾਣ ਦੀ ਗੱਲ ਕੀਤੀ ਮੈਂ, ਗੱਚਕ ਮੂੰਗਫਲੀ ਨਹੀਂ ਲੈਂਦੇ ਆਉਣ ਲੱਗਿਆ ਤੁਸੀਂ?
ਚੱਲ ਉਹ ਵੀ ਲੈ ਆਈਂ।
ਠੀਕ ਆ। ਲੈ ਆਈਂ। ਮੈਂ ਲੈ ਆਈ ਕੱਪੜੇ।
ਜਿਆਦੀ ਗੱਚਕ ਨਹੀਂ ਤੇ ਮੂੰਗਫਲੀ ਵਾਹਵਾ ਲੈ ਆਈਂ ਕਿਲੋ ਸਾਰੀ, ਸਰਜੂ ਤੇਰਾ। ਉਹ ਲਿਆ ਦੇ ਕੱਪੜੇ।
ਉਹ ਕਿਹੜੇ ਕੱਪੜੇ ਮੰਗੀ ਜਾਨਾ?
ਉਹ ਭਾਜੀ, ਮੈਨੂੰ ਠੰਡ ਬੜੀ ਲੱਗਣ ਡਈ, ਮੈਂ ਚੱਲ ਕੱਪੜੇ ਚੇਂਜ ਕਰ।
ਠੰਡਾ ਅੰਦਰ ਨਿੱਘਾ ਹੀ ਬੜਾ।
ਪਤਲੇ ਪਤਲੇ ਜਿਹੇ ਆ। ਉਹ ਨਿੱਘਾ ਤੇ ਹੈਗਾ, ਤੁਹਾਨੂੰ ਹੀ ਲੱਗਦਾ ਵਾ।
ਆਹ ਅੰਦਰ ਠੰਡ ਲੱਗਦੀ ਨਹੀਂ ਵੇਖ।
ਠੰਡ ਵੇਖੋ ਕਿੰਨੀ ਲੱਗਣ ਡਈ ਆ, ਮੈਂ ਜੈਕਟ ਜੂਕਟ ਪਾਉਂਦਾ ਵਾਂ।
ਉਹ ਜੀ ਤੂੰ ਸ਼ਹਿਰ ਚ ਰਹਿ ਕੇ ਸ਼ਹਿਰੀਆ ਹੀ ਹੋ ਗਿਆ।
ਆਹੋ, ਫਿਰ ਜਿੱਦਾਂ ਦਾ ਦੇਸ਼ ਉਦਾਂ ਦਾ ਭੇਸ।
ਅਗਲੇ ਸਾਲ ਮੈਨੂੰ ਠੰਡ ਲੱਗਦੀ ਆ। ਆਹ ਮੰਮੀ ਨੇ ਗਾਲਾਂ ਗੂਲਾਂ ਕੱਢ ਕੇ ਮੇਰੀਆਂ ਬਾਹਾਂ ਠਾਹ ਕਰਾਈਆਂ ਵਾ। ਮੈਂ ਤਾਂ ਬਾਹਾਂ ਵੀ ਟੰਗ ਛੱਡਦਾ ਹੁੰਦਾ।
ਤੁਸੀਂ ਵੀ ਕੰਮ ਕੁੰਮ ਲੱਗੇ ਰਹਿੰਦੇ ਜੇ ਭਾਜੀ, ਤਾਂ ਕਰਕੇ ਆਦਤ ਪੈ ਗਈ ਆ। ਆਪਾਂ ਵਿਹਲੇ ਉੱਥੇ ਕੈਬਨ 'ਚ ਬਹਿ ਲਿਆ, ਤੁਰ ਫਿਰ ਲਿਆ ਮਾੜਾ ਮੋਟਾ, ਨਾਲੇ ਉੱਥੇ ਦਾ ਮੌਸਮ ਤੇ ਇੱਥੇ ਦਾ ਮੌਸਮ ਬੜਾ ਚੇਂਜ ਆ।
ਤੂੰ ਏਦਾਂ ਕਰ, ਆ ਪੱਗ ਲਾਹ। ਤੇ ਤੈਨੂੰ ਮੈਂ ਗਰਮੀ ਲਾਵਾਂ।
ਅੱਛਾ।
ਆਹੋ, ਵੇਖੀਂ ਗਰਮੀ ਲੱਗਦੀ।
ਕਿੱਦਾਂ ਲਾਉਣੀ ਤੁਸੀਂ ਗਰਮੀ?
ਉੱਥੇ ਕਹੀਆਂ ਪਈਆਂ ਦੋ ਨਵੀਆਂ ਬੰਬੀ ਜੇ।
ਓ ਭਰਾਵਾ, ਜੋੜੇ ਹੱਥ, ਮੈਂ ਤੇ ਕਹੀ ਅੱਧਾ ਘੰਟਾ ਚਲਾ ਲਈ, ਮੇਰੇ ਤੇ ਛਾਲੇ ਪੈਣੇ ਹੱਥਾਂ ਤੇ।
ਅੱਧਾ ਘੰਟਾ ਥੋੜੀ ਚਲਾਉਣੀ ਇਹਨੂੰ।
ਮੈਂ 10 ਮਿੰਟ ਵੀ ਵਾਹ ਲਈ ਨਾ, ਮੇਰੇ ਹੱਥਾਂ ਤੇ ਛਾਲੇ ਪੈਣੇ। ਕਿਤੇ ਸਦੀਆਂ ਹੋ ਗਈਆਂ ਕੰਮ ਕੀਤੇ ਨੂੰ ਘਰ ਦਾ।
ਓਏ ਬੰਬੀ ਦੇ ਲਾਗੇ ਲਾਗੇ ਨਾ ਥਾਂ ਬੜਾ ਪੋਲਾ ਜਿਹਾ ਵਾ। ਉਹਦੇ ਘਾਹ ਘੂਹ ਬੜਾ ਉੱਗਿਆ ਵਾ। ਤੇ ਮੇਰਾ ਇਰਾਦਾ ਚੱਲ ਦੋਵੇਂ ਭਰਾ ਭਰਾ ਨਾਲੇ ਇਹਨੂੰ ਗੋਡ ਲੈਨੇ ਆ, ਨਾਲੇ ਉਹਦੇ ਕੋਲ ਬੀਜ ਲਾਂਗੇ।
ਤੁਸੀਂ ਏਦਾਂ ਕਰੋ।
ਹਾਂ।
ਮੈਂ ਦਿਹਾੜੀ ਦੇ ਦਿੰਦਾ, ਮੇਰੇ ਮੁੰਡੇ ਦਾ ਬੰਦਾ ਲਾ ਲਓ।
ਉਹ ਕਿਹੜੇ ਕਿੰਨਾ ਕੁ ਥਾਂ ਵਾ? ਆਹ ਕਮਰੇ ਕੁ ਜਿੱਡਾ ਥਾਂ ਹੋਣਾ ਵਿਹਲਾ ਪਿਆ, ਤੇ ਦੋਵੇਂ ਭਰਾ ਨਾਲ ਗੱਲਾਂ ਬਾਤਾਂ ਮਾਰਾਂਗੇ, ਨਾਲੇ ਸਫਾਈ ਹੋ ਜੂਗੀ।
ਭਾਜੀ, ਮੇਰੇ ਕੋਲੋਂ ਤਾਂ ਨਹੀਂ ਹੋਣਾ ਇਹ ਕੰਮ।
ਤੇ ਨਹੀਂ ਹੋਣਾ, ਲਾਗੇ ਤੇ ਬਹੇਂਗਾ ਨਾ ਮੇਰੇ ਜਾ ਕੇ?
ਲਾਗੇ ਮੈਂ ਬਹਿ ਜਾਊਂਗਾ, ਕੋਈ ਨਹੀਂ।
ਚੱਲ ਤੂੰ ਕੱਪੜੇ ਲਾਹ। ਹਾਂ। ਤੇ ਬੰਨ੍ਹ ਪਰਨਾ ਪੁਰਨਾ ਸਾਰਾ ਜਿਹਾ ਕਰਕੇ। ਹਾਂ। ਤੇ ਦੋਵੇਂ ਵੀਰ ਵੀਰ ਜਾਂਦੇ ਆ, ਤੇ ਮੈਂ ਕੰਮ ਕਰੂੰਗਾ, ਥਾਂ ਗੋਡੂੰਗਾ।
ਹਾਂ, ਤੇ ਮੈਂ ਗੱਲਾਂ
ਤੂੰ ਮਗਰੋਂ ਨਾ ਗੱਲਾਂ ਨਹੀਂ ਸੁਣਾਊਂ। ਹਾਂ। ਤੂੰ ਘਾਹ ਕਰਕੇ ਨਾ ਰੋਲ ਰਾਲ ਕੇ ਉਹ ਪਰੇ ਰੱਖੀ ਜਾਈਂ।
ਚਲੋ ਮਾਰੂੰ ਕੋ ਨਾ ਹੱਥ ਪੱਲਾ।
ਆਹੋ।
ਲੈ ਆਉਣ ਦੋ ਸੁੱਖ ਨੂੰ ਕੱਪੜੇ।
ਚੱਲ ਠੀਕ ਹੈ, ਆ ਜਾ ਫਿਰ ਕੱਪੜੇ ਪਾ ਕੇ।
ਹਾਂ, ਠੀਕ ਆ।
ਵੀਰ ਹੋਣੀ ਵੀ ਨਾ ਵੇਖ ਲਾ, ਲਾਹ ਹੀ ਲੈਣਾ ਇਹਨੇ ਵੀ ਜਿਹੜਾ ਬੰਦਾ ਵਾ ਨਾ ਹੀ ਨਾਲ ਲਾਉਣਾ ਪਵੇ। ਚੱਲ ਕੋਈ ਨਹੀਂ ਵੀਰ, ਅੱਜ ਮੈਂ ਕਰਵਾ ਦਿੰਦਾ, ਕੱਲ ਨੂੰ ਮੇਰੇ ਤੇ ਨਾ ਆਸ ਰੱਖਿਓ, ਨਾ ਹੀ ਹੋਣਾ ਤੇ ਨਾ ਹੀ ਮੈਂ ਕੀਤਾ ਕਦੀ।